ਅੱਛਾ, ਚਰਨਜੀਤ ਬਰਾੜ ਜੀ ਵੀ ਸਾਡੇ ਨਾਲ ਜੁੜੇ ਹੋਏ ਨੇ, ਅਕਾਲੀ ਦਲ ਤੋਂ ਵੱਖਾ ਵੱਖਰੇ ਹੋ ਕੇ ਤੁਹਾਡਾ ਜਿਨ੍ਹਾਂ ਨੇ ਬਣਾਇਆ ਸੀ ਉਹਨਾਂ ਦੇ ਵਿੱਚ ਆਗੂਆਂ ਦੇ ਵਿੱਚੋਂ ਸ਼ਾਮਿਲ ਚਰਨਜੀਤ ਸਿੰਘ ਬਰਾੜ ਜੀ, ਤੁਹਾਡਾ ਸਵਾਗਤ ਹੈ ਸਰ ਜੁੜਨ ਦੇ ਲਈ।
ਜੀ, ਬਹੁਤ ਧੰਨਵਾਦ ਜੀ।
SGPC ਦੇ ਪ੍ਰਧਾਨ ਐਡਵੋਕੇਟ ਧਾਮੀ ਨੇ ਅਸਤੀਫਾ ਦੇ ਦਿੱਤਾ ਸਰ, ਤੁਹਾਡਾ ਫਰਸਟ ਰਿਐਕਸ਼ਨ, ਕਿਉਂਕਿ ਬੀਬੀ ਜਗੀਰ ਕੌਰ ਨੂੰ ਲੈ ਕੇ ਜੋ ਬਿਆਨ ਦਿੱਤਾ ਸੀ, ਲਗਾਤਾਰ ਜੋ ਹੈ ਮੰਗ ਵੀ ਕੀਤੀ ਜਾ ਰਹੀ ਸੀ ਸਿਆਸੀ ਤੇ ਪੰਥਕ ਧਿਰਾਂ ਦੇ ਵੱਲੋਂ ਅਸਤੀਫੇ ਦੀ।
ਦੇਖੋ, ਮੇਰੀ ਇਹ ਬੇਨਤੀ ਹੈ ਕਿ ਬੜਾ ਮੰਦਭਾਗਾ ਦੌਰ ਜਿਹੜਾ ਹੈ ਉਹ ਦਿਨ ਬ ਦਿਨ ਸਿੱਖ ਕੌਮ ਦੇ ਵਿੱਚ ਸਾਹਮਣੇ ਆ ਰਿਹਾ ਹੈ।
ਜੀ।
ਜਿਹੜੀ ਗੱਲ ਨੂੰ ਲੈ ਕੇ ਸਿੱਖ ਕੌਮ ਆਵਾਜ਼ ਉਠਾ ਰਹੀ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਧੱਕਾ ਕੀਤਾ ਗਿਆ ਹੈ, ਉਸੇ ਤੇ ਮੋਹਰ ਲਾਉਂਦਿਆਂ ਗਿਆਨੀ ਰਘਬੀਰ ਸਿੰਘ ਜੀ ਨੇ ਆਪਣੀ ਫੇਸਬੁੱਕ ਪੋਸਟ ਤੇ ਲਿਖਿਆ ਕਿ ਇਹ ਬਹੁਤ ਵੱਡਾ ਧੱਕਾ ਹੈ ਔਰ ਇਹ ਜਿਸ ਤਰ੍ਹਾਂ ਜਥੇਦਾਰ ਸਾਹਿਬ ਨੂੰ ਜਲੀਲ ਕਰਕੇ ਕੱਢਿਆ ਗਿਆ ਹੈ, ਇਹ ਬੜਾ ਮੰਦਭਾਗਾ ਹੈ।
ਹੂੰ ਹੂੰ ਠੀਕ
ਮੈਂ ਸਮਝਦਾ ਕਿ ਉਸ ਗੱਲ ਦੇ ਉੱਤੇ ਖੁਦ ਧਾਮੀ ਸਾਹਿਬ ਨੇ ਮੋਹਰ ਲਾ ਦਿੱਤੀ ਹੈ ਕਿ ਗਲਤ ਹੋਇਆ, ਪਰ ਮੇਰੀ ਇਹ ਗੁਜ਼ਾਰਿਸ਼ ਸੀ ਕਿ ਜੇ ਅਸਤੀਫਾ ਦੇਣਾ ਸੀ ਤੇ ਘੱਟ ਤੋਂ ਘੱਟ ਪਹਿਲਾਂ ਜਿਹੜੀ ਗਲਤੀ ਕੀਤੀ ਸੀ, ਜਿਹੜਾ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਧੱਕੇ ਨਾਲ ਕੱਢਿਆ ਗਿਆ ਸੀ, ਤਾਂ ਉਹ ਤੁਰੰਤ ਉਹਨਾਂ ਨੂੰ ਪਹਿਲਾਂ ਬਹਾਲ ਕਰਨਾ ਚਾਹੀਦਾ ਸੀ।
ਹੂੰ ਜੀ।
ਔਰ ਮੈਂ ਸਮਝਦਾ ਕਿ ਕਿਸੇ ਵੀ ਅਹੁਦੇ ਤੋਂ ਜਾਂ ਕਿਸੇ ਵੀ ਸਮੇਂ ਦੇ ਉੱਤੋਂ ਅਸਤੀਫਾ ਦੇਣਾ ਹੱਲ ਨਹੀਂ ਹੈ। ਸੱਚਾਈ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਪਹਿਰਾ ਦੇਣਾ ਸਭ ਤੋਂ ਵੱਡਾ ਹੱਲ ਸੀ। ਤੇ ਚਲੋ ਖੈਰ, ਇਸ ਇਸ ਗੱਲ ਤੇ ਧਾਮੀ ਸਾਹਿਬ ਨੂੰ ਕੀ ਕਹਿ ਸਕਦੇ ਹਾਂ, ਪਰ ਇੱਕ ਗੱਲ ਸਾਬਤ ਹੋ ਗਈ ਹੈ ਕਿ ਕਿਸ ਕਿਸਮ ਦਾ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦਾ ਤੇ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਕੋਟਰੀ ਦਾ ਦਬਾਅ ਹੈ, ਇਸ ਜਥੇਦਾਰ ਸਾਹਿਬਾਨਾਂ ਤੋਂ ਲਾ ਕੇ ਪ੍ਰਧਾਨ ਤੋਂ ਲਾ ਕੇ ਕਿਸ ਕਿਸਮ ਦਾ ਦਬਾਅ ਜਿਹੜਾ ਉਹ ਅੰਦਰੇ ਅੰਦਰ ਚੱਲ ਰਿਹਾ, ਇਹ ਇਹ ਗੱਲ ਜੱਗ ਜ਼ਾਹਰ ਹੋ ਗਈ ਹੈ। ਅੱਜ ਸਿੱਖ ਕੌਮ ਨੂੰ ਲੋੜ ਹੈ ਇਕੱਠੇ ਹੋ ਕੇ ਸੰਸਥਾਵਾਂ ਦੀ ਆਜ਼ਾਦੀ ਬਹਾਲ ਕਰਨ ਦੀ ਔਰ ਸੰਸਥਾਵਾਂ ਦੇ ਜਿਹੜੇ ਸਾਡੇ ਸਿਧਾਂਤ ਆ ਉਹਨਾਂ ਤੇ ਪਹਿਰਾ ਦੇਣ ਦੀ। ਸਾਰੀ ਸਿੱਖ ਕੌਮ ਨੂੰ ਖੜੇ ਹੋਣਾ ਪੈਣਾ।
ਜੀ। ਤੇ ਤੁਹਾਨੂੰ ਲੱਗਦਾ ਕਿ ਇਹ ਜੋ ਅਸਤੀਫਾ ਜੋ ਹੈ ਇਸ ਦੇ ਨਾਲ ਕੋਈ ਬਦਲਾਅ ਆਏਗਾ?
ਦੇਖੋ, ਗੁਰੂ ਸਾਹਿਬ ਕਿਰਪਾ ਕਰਨ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਖੁਦ ਉਹ ਜਥੇਦਾਰ ਸ਼੍ਰੀ ਗਿਆਨੀ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬਹਾਲ ਕਰਨ, ਉਹਨਾਂ ਕੋਲੇ ਪਾਵਰ ਹੈਗੀ, ਉਹ ਬਹਾਲ ਕਰ ਸਕਦੇ ਆ।
ਹੂੰ
ਅੰਤਰਿਮ ਕਮੇਟੀ ਦੇ ਫੈਸਲੇ ਨੂੰ ਰੱਦ ਕਰਕੇ ਉਹਨਾਂ ਨੂੰ ਬਹਾਲ ਕਰਨ ਤੇ ਪੰਜ ਮੈਂ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਬੁਲਾ ਕੇ ਜਿਹੜੇ ਵੀ ਫੈਸਲਿਆਂ ਤੋਂ ਸ਼੍ਰੋਮਣੀ ਅਕਾਲੀ ਦਲ ਭਗੌੜਾ ਹੋ ਰਿਹਾ ਹੈ, ਸ਼੍ਰੋਮਣੀ ਅਕਾਲੀ ਦਲ ਦੇ ਕੁਝ ਚੁਣਿੰਦਾ ਲੀਡਰ ਭਗੌੜੇ ਹੋ ਰਹੇ ਹੈ, ਉਹਨਾਂ ਤੇ ਤੁਰੰਤ ਕਾਰਵਾਈ ਕਰਦਿਆਂ ਸਮੁੱਚੇ ਪੰਥ ਨੂੰ ਇਕੱਠਾ ਕਰਨ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਹੀ ਕੋਈ ਰਸਤਾ ਦਿਖਾ ਸਕਦੇ ਆ। ਵਰਨਾ ਇਸ ਤਰ੍ਹਾਂ ਚੰਗੇ ਮਤਲਬ ਕਹਿ ਲਈਏ ਕਿ ਜਿਹੜੇ ਅਸਤੀਫੇ ਦੇਣਾ, ਭੱਜ ਜਾਣਾ, ਟੁੱਟ ਜਾਣਾ, ਇਸ ਗੱਲ ਨਾਲ ਕੌਮ ਦਾ ਕੋਈ ਹੱਲ ਨਿਕਲਦਾ ਦਿਖ ਨਹੀਂ ਰਿਹਾ।
ਹੂੰ ਅਗਰ ਤਾਂ ਅਸਤੀਫਾ ਉਹਨਾਂ ਦਾ ਮਨਜ਼ੂਰ ਹੋ ਜਾਂਦਾ, ਕਿਉਂਕਿ ਹੁਣ ਤੱਕ ਤਾਂ ਹਜੇ ਤੱਕ ਜੋ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਮੈਂਬਰਸ਼ਿਪ ਮੁਹਿੰਮ ਵਿੱਢੀ ਗਈ ਹੈ, ਇਸ ਦੇ ਤਹਿਤ ਚਰਚਾ ਇਹੀ ਹੋ ਰਹੀ ਹੈ ਕਿ ਅਕਾਲੀ ਦਲ ਦਾ ਅੱਗੇ ਪ੍ਰਧਾਨ ਕੌਣ ਹੋਏਗਾ। ਹੁਣ ਤਾਂ ਇਸ ਦੇ ਨਾਲ ਜੋ ਇਹ ਵੀ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਹੋ ਗਿਆ ਕਿ SGPC ਦਾ ਪ੍ਰਧਾਨ ਹੁਣ ਕੌਣ ਹੋਏਗਾ।
ਦੇਖੋ, ਬੜਾ ਮੰਦਭਾਗਾ ਦੌਰ ਹੈ। ਮੈਂ ਇਹ ਪਹਿਲਾਂ ਹੀ ਗੱਲ ਕਹਿਤੀ ਹੈ ਕਿ ਬੜੀ ਸੋਚ ਸਮਝ ਕੇ ਫੈਸਲੇ ਲੈਣ ਦੀ ਲੋੜ ਹੈ। ਉਹ ਭਰਤੀ ਜਿਹੜੀ ਆ ਕਾਗਜ਼ਾਂ 'ਚ ਹੋ ਰਹੀ ਹੈ, ਧਰਤੀ ਤੇ ਕੋਈ ਭਰਤੀ ਨਹੀਂ ਹੋ ਰਹੀ।
ਹੂੰ
ਮੈਂ ਤੁਹਾਨੂੰ ਦੱਸਾਂ, ਇਹ ਵੱਖਰੀ ਗੱਲ ਹੈ, ਲਿਸਟਾਂ ਕਾਪੀਆਂ ਦੇ ਪੈਸੇ ਜਮ੍ਹਾਂ ਕਰਾ ਲੈਣਗੇ, ਲਿਸਟਾਂ ਆ ਜਾਣਗੀਆਂ, ਡੈਲੀਗੇਟ ਖਾਸਮ ਖਾਸ ਬਣਾ ਲੈਣਗੇ, ਜਿਹੜੇ ਜਮ੍ਹਾਂ ਕੋਈ ਘਰਾਂ 'ਚ ਕੰਮ ਕਰਨ ਵਾਲੇ ਬੰਦੇ ਆ ਉਹਨਾਂ ਨੂੰ ਬਣਾ ਕੇ ਤੇ ਪ੍ਰਧਾਨ ਬਣ ਸਕਦੇ ਆ।
ਹੂੰ
ਪਰ ਸਿੱਖ ਪੰਥ ਦੇ ਮਨਾਂ ਦੇ ਵਿੱਚ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਮਨਾਂ ਦੇ ਵਿੱਚ ਬੜੀ ਭਾਰੀ ਸੱਟ ਹੈ, ਗਹਿਰੀ ਸੱਟ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੋਂ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋਣ ਦਾ ਅਸੀਂ ਆਪਣੇ ਤੇ ਇਲਜ਼ਾਮ ਨਹੀਂ ਲਗਾ ਸਕਦੇ।
ਹੂੰ
ਕੋਈ ਬੰਦਾ ਧਰਤੀ ਤੇ ਭਰਤੀ ਭਰ ਨਹੀਂ ਰਿਹਾ, ਬਹੁਤ ਗਿਣਤੀ ਦੇ ਲੋਕ ਭਰ ਰਹੇ ਆ, ਸਿਰਫ ਫੋਟੋਆਂ ਖਿੱਚੀਆਂ ਜਾ ਰਹੀਆਂ, ਘਰ ਘਰ ਕੋਈ ਜਾ ਨਹੀਂ ਰਿਹਾ, ਨਾ ਕੋਈ ਭਰਤੀ ਮੈਂਬਰ ਬਣ ਹੀ ਰਿਹਾ ਜ਼ਿਆਦਾਤਰ।
ਜੀ
ਕੁਝ ਲੋਕ ਹੋ ਸਕਦੇ ਆ, ਚਲੋ ਖੈਰ ਇਹ ਇਹ ਨਹੀਂ ਕਹਿ ਸਕਦੇ ਕਿ ਸੌ ਪਰਸੈਂਟ ਦੁਨੀਆ ਇੱਕ ਪਾਸੇ ਹੁੰਦੀ ਹੈ, ਪਰ ਕੋਈ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭਗੌੜੇ ਹੋਣ ਦਾ ਠੱਪਾ ਨਹੀਂ ਲਵਾਉਣਾ ਚਾਹੁੰਦਾ।
ਹੂੰ ਹੂੰ ਹੂੰ
ਇਸ ਕਰਕੇ ਆਪਣੇ ਧੜੇ ਦੇ ਪ੍ਰਧਾਨ ਬਣਨਾ ਬਣ ਜਾਣਗੇ, ਪਰ ਪੰਥ ਨੂੰ ਪ੍ਰਵਾਨਗੀ ਦੇਵੇਗਾ ਕਿ ਨਹੀਂ ਦੇਵੇਗਾ ਇਹ ਤਾਂ ਆਉਣ ਵਾਲਾ ਸਮਾਂ।
ਹੂੰ ਹੂੰ ਅੱਛਾ, ਪ੍ਰਧਾਨਗੀ ਅਹੁਦੇ ਨੂੰ ਲੈ ਕੇ ਅਕਸਰ ਸਵਾਲ ਉੱਠ ਖੜੇ ਹੁੰਦੇ ਸੀ ਤੇ ਇੱਥੋਂ ਤੱਕ ਇਲਜ਼ਾਮ ਲੱਗਦੇ ਸੀ ਕਿ ਇੱਕ ਪਾਰਟੀ ਵਿਸ਼ੇਸ਼ ਦਾ ਖਾਸ ਦਖਲ ਹੈ ਐਸਜੀਪੀਸੀ ਦੇ ਵਿੱਚ। ਤਾਂ ਹੁਣ ਹਾਲਾਂਕਿ ਅਸਤੀਫਾ ਉਹਨਾਂ ਦਾ ਮਨਜ਼ੂਰ ਹੋਏਗਾ ਜਾਂ ਨਹੀਂ ਹੋਏਗਾ, ਇਹ ਇਹ ਵੀ ਇੱਕ ਸਵਾਲ ਬਣਿਆ ਹੀ ਹੋਇਆ, ਇਸ ਦਾ ਇੰਤਜ਼ਾਰ ਕਰਨਾ ਪਏਗਾ। ਲੇਕਿਨ ਅਗਰ ਉਹਨਾਂ ਦਾ ਅਸਤੀਫਾ ਮਨਜ਼ੂਰ ਹੋ ਜਾਂਦਾ ਹੈ, ਫਿਰ ਤੁਸੀਂ ਕੀ ਕਹੋਗੇ ਕਿ ਐਸਜੀਪੀਸੀ ਦਾ ਨਵਾਂ ਪ੍ਰਧਾਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ?
ਮੈਂ ਇਕੱਲੇ ਤੁਸੀਂ ਨਾ ਪਾਰਟੀ ਦੇ ਦਬਾਅ ਦੀ ਗੱਲ ਛੱਡੋ, ਇੱਥੇ ਇਕੱਲੇ ਪਰਿਵਾਰ ਦੇ ਦਬਾਅ ਦੀ ਗੱਲ ਹੈ। ਜੇ ਪਾਰਟੀ ਦਾ ਹੋਵੇ ਤਾਂ ਪਾਰਟੀ 'ਚ ਸਮੂਹ ਹੁੰਦਾ ਤੇ ਸਮੂਹ ਦਾ ਦਬਾਅ, ਚਲੋ ਗੱਲ ਵੱਖਰੀ ਹੋ ਸਕਦੀ ਹੈ।
ਹੂੰ ਪਰਿਵਾਰ।
ਇੱਥੇ ਸਿਰਫ ਪਰਿਵਾਰ ਦੀ ਜਾਂ ਕੁਝ ਚੁਣਿੰਦਾ ਬੰਦਿਆਂ ਦੇ ਦਬਾਅ ਦੀ ਗੱਲ ਹੈ ਜਿਹੜੀ ਕਿ ਨਾ ਕਾਬਲੇ ਬਰਦਾਸ਼ਤ ਕੌਮ ਨੂੰ ਹੋਈ ਪਈ ਹੈ।
ਹੂੰ ਜੀ ਜੀ ਜੀ
ਫਿਰ ਮੈਂ ਇਹੀ ਬੇਨਤੀ ਕਰੂੰਗਾ ਕਿ ਜੇ ਅਸਤੀਫਾ ਮਨਜ਼ੂਰ ਹੋ ਜਾਂਦਾ ਹੈ ਤਾਂ ਸਮੁੱਚੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਗੁਰੂ ਸਾਹਿਬ ਤੋਂ ਸੇਧ ਲੈਣ ਕਿ ਅੱਗੇ ਅਸੀਂ ਕੀ ਕਰ ਸਕਦੇ ਹਾਂ।
ਹੂੰ
ਇਹ ਨਹੀਂ ਵੀ ਫਲਾਂ ਬੰਦੇ ਨੂੰ ਅੱਗੇ ਲਾ ਦਿਓ, ਹੁਣ ਬਾਕੀ ਜਥੇਦਾਰਾਂ ਨੂੰ ਵੀ ਕੱਢ ਦਿਓ, ਬਾਕੀ ਜਿਹੜਾ ਸਾਨੂੰ ਸੁਧਾਰ ਕਰਨ ਦੀ ਕੋਈ ਗੱਲ ਕਰੇ ਉਹਨਾਂ ਨੂੰ ਵੀ ਕੱਢ ਦਿਓ।
ਹੂੰ
ਅਜਿਹਾ ਹੋਣ ਨਾਲ ਪਾਰਟੀ ਦਾ ਤੇ ਪੰਥ ਦਾ ਹੋਰ ਵੱਡਾ ਨੁਕਸਾਨ ਹੋਵੇਗਾ।
ਜੀ ਜੀ ਠੀਕ ਹੈ ਬਰਾੜ ਸਾਹਿਬ, ਬਹੁਤ ਬਹੁਤ ਸ਼ੁਕਰੀਆ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ ਦੇ ਲਈ।